ਬੱਲਾਂ ਦੇ ਮਹਾਨ ਮਹਾਪੁਰਸ਼ ਸੰਤ ਮਹਾਰਾਜ ਜੀ, ਸੰਤ ਨਿਰੰਜਨ ਦਾਸ ਮਹਾਰਾਜ ਜੀ, ਗੱਦੀ ਨਸ਼ੀਨ ਧੰਨ ਧੰਨ ਡੇਰਾ 108 ਸੰਤ ਸਰਵਣ ਦਾਸ ਜੀ ਮਹਾਰਾਜ, ਸੱਚਖੰਡ ਬੱਲਾਂ, ਅੱਜ ਦੇ ਮਹਾਨ ਸੰਤ ਸੰਮੇਲਨ ਦੀ ਸਰਪ੍ਰਸਤੀ ਕਰਨ ਦੇ ਲਈ ਪਧਾਰ ਰਹੇ ਹਨ। ਸੰਗਤਾਂ ਨੂੰ ਬੇਨਤੀ ਕਿ ਬੈਠਣ ਦੀ ਕਿਰਪਾਲਤਾ ਕਰੋ ਜੀ। ਤੁਸੀਂ ਬੈਠੇ ਰਹਿਣਾ ਹੈ ਜੀ। ਬੀਬੀਆਂ ਨੂੰ ਬੇਨਤੀ ਹੈ ਕਿ ਬੈਠੇ ਰਹਿਣਾ ਜੀ, ਕਿਸੇ ਨੇ ਉੱਠਣਾ ਨਹੀਂ। ਮਹਾਰਾਜ ਜੀ ਅੱਜ ਦੇ ਸੰਤ ਸੰਮੇਲਨ ਦੀ, ਜੋ ਕਿ ਪਹਿਲਾ ਮਹਾਨ ਸੰਤ ਸੰਮੇਲਨ ਨਿਊ ਕਲੋਨੀ ਚੋਹਾਲ ਵਿਖੇ ਕਰਵਾਇਆ ਜਾ ਰਿਹਾ ਹੈ, ਪਿਆਰ ਤੇ ਸਤਿਕਾਰ ਸ਼ਰਧਾ ਭਾਵਨਾ ਨਾਲ ਆਯੋਜਿਤ ਕੀਤਾ ਜਾ ਰਿਹਾ ਹੈ। ਸਵਰਗਵਾਸੀ ਪਿਤਾ ਬੀਬੀ ਰਾਜੋ ਦੇਵੀ ਜੀ ਦੇ ਸਮੂਹ ਪਰਿਵਾਰ, ਸਮੂਹ ਇਲਾਕਾ ਨਿਵਾਸੀ ਸੰਗਤਾਂ, ਨਿਊ ਕਲੋਨੀ ਚੋਹਾਲ ਦੀਆਂ ਸੰਗਤਾਂ ਵੱਲੋਂ ਅੱਜ ਦਾ ਮਹਾਨ ਸੰਤ ਸੰਮੇਲਨ ਜਿਹੜਾ ਹੈ ਉਹ ਆਯੋਜਿਤ ਕੀਤਾ ਜਾ ਰਿਹਾ ਹੈ, ਜਿਸ ਦੇ ਸੰਬੰਧ ਵਿੱਚ ਅੰਮ੍ਰਿਤ ਬਾਣੀ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਜਿਹੜੇ ਨੇ ਉਹ ਸਜਾਏ ਗਏ। ਸੰਤ ਮਹਾਰਾਜ ਜੀ, ਸੰਤ ਨਿਰੰਜਨ ਦਾਸ ਮਹਾਰਾਜ ਜੀ, ਗੱਦੀ ਨਸ਼ੀਨ ਧੰਨ ਧੰਨ ਡੇਰਾ 108 ਸੰਤ ਸਰਵਣ ਦਾਸ ਮਹਾਰਾਜ ਜੀ, ਡੇਰਾ ਸੱਚਖੰਡ ਬੱਲਾਂ ਮਹਾਰਾਜ ਜੀ ਸੰਤ ਸੰਮੇਲਨ ਦੀ ਸਰਪ੍ਰਸਤੀ ਲਈ ਪਧਾਰ ਗਏ ਹਨ। ਮਹਾਰਾਜ ਦੇ ਸੇਵਾਦਾਰ ਸ਼੍ਰੀਮਾਨ ਦਵਿੰਦਰ ਦਾਸ ਜੀ, ਸ਼੍ਰੀਮਾਨ ਕੈਲਾਸ਼ ਜੀ ਅਤੇ ਸ਼੍ਰੀਮਾਨ ਕੁਲਵੰਤ ਕਜਲਾ ਜੀ ਤੇ ਵਾਰੀ ਸਿਰ ਆਪਣਾ ਮੱਥਾ ਟੇਕਣਾ ਹੈ। ਸਾਰੀਆਂ ਸੰਗਤਾਂ ਨੇ ਬੈਠਣ ਦੀ ਕਿਰਪਾਲਤਾ ਕਰਨੀ ਹੈ। ਪੰਡਾਲ ਕੀਰਤਨ ਦੀ ਸੇਵਾ ਨਿਭਾਉਂਦੇ ਹਨ ਤੇ ਅੱਜ ਮਹਾਰਾਜ ਦੀ ਅੰਮ੍ਰਿਤ ਬਾਣੀ ਦੇ ਸੰਪੂਰਨ ਪਾਠ ਜਿਹੜੇ ਉਹ ਸੰਗਤਾਂ ਨੂੰ ਸਰਵਣ ਕਰਾਏ।
ਮਲਨ ਪਈ ਮਤ ਮਾਧਵਾ, ਤੇਰੀ ਗਤ ਲਖੀ ਨ ਜਾਏ। ਕਰਹੁ ਕਿਰਪਾ ਭ੍ਰਮ ਚੂਕਈ, ਮੈਂ ਸੁਮਤ ਦਿਉ ਸਮਝਾਏ। ਮਤ ਦਿਉ ਸਮਝਾਏ, ਮੈਂ ਸੁਮਤ ਦਿਉ ਸਮਝਾਏ। ਸਕਲ ਭਵਨ ਕੇ ਨਾਇਕਾ, ਇੱਕ
ਜੋਗੀ ਸਰ ਪਾਵੈ ਨਹੀਂ, ਤਉ ਗੁਣੀ ਕਥਨ ਅਪਾਰ। ਪਾਵੈ ਨਹੀਂ।
ਸਗਲ ਭਵਨ ਕੇ ਨਾਇਕਾ, ਇਕ ਛਿਨ ਦਰਸ ਦਿਖਾਏ ਜੀ। ਸਗਲ ਭਵਨ ਕੇ ਨਾਇਕਾ, ਇਕ ਛਿਨ ਦਰਸ ਦਿਖਾਏ ਜੀ। ਇਕ ਛਿਨ ਦਰਸ ਦਿਖਾਏ ਜੀ। ਇਕ ਛਿਨ ਦਰਸ ਦਿਖਾਏ ਜੀ। ਇਕ ਛਿਨ ਦਰਸ ਦਿਖਾਏ।
ਸੋਈ ਸ੍ਰੇਸ਼ਟ ਹੈ ਗੰਗ, ਪਾਪਾਂ ਕੀ ਮਲ ਉਤਰੇ, ਚੜ੍ਹੇ ਨਾਮ ਕਾ ਰੰਗ। ਸਤ ਸੰਗਤ ਮੈਂ ਧਰਮ ਹੈ, ਬੜੇ ਨਾਮ ਕਾ ਰੰਗ। ਬੈਕੁੰਠ ਵੀ ਉਸੇ ਆਖਦੇ, ਜਹਾਂ ਹੋਤੇ ਸੰਤ ਸੰਗ।
ਹਰ ਸੋ ਹੀਰਾ ਛਾੜ ਕੇ ਕਰੇ ਆਣ ਕੀ ਆਸ, ਤੇ ਨਰ ਦੋਜਖ ਜਾਏਂਗੇ ਸਤ ਭਾਖੇ ਰਵਿਦਾਸ। ਜਗਤ ਗੁਰੂ ਜਗਤ ਪਿਤਾਮਾ ਸਾਹਿਬੇ ਕਮਾਲ, ਗੁਰਮੁਖੀ ਲਿਪੀ ਦੇ ਸਿਰਜਣਹਾਰ ਧੰਨ ਧੰਨ ਸ਼੍ਰੀ ਰਵਿਦਾਸ ਮਹਾਰਾਜ ਜੀ ਦੇ ਇਸ ਪ੍ਰੋਗਰਾਮ ਤਹਿਤ ਸਾਡੇ ਮਹਾਨ ਰਹਿਬਰ, ਰਵਿਦਾਸੀਆ ਕੌਮ ਦੇ ਮਹਾਨ ਰਹਿਬਰ ਸੰਤ ਨਿਰੰਜਨ ਦਾਸ ਜੀ ਮਹਾਰਾਜ, ਜੋ ਕਿ ਅੱਜ ਹੁਸ਼ਿਆਰਪੁਰ ਵਿਖੇ ਪਹੁੰਚੇ ਆ, ਚੌਹਾਲ ਵਿਖੇ ਅੱਜ ਇੱਥੇ ਪਹੁੰਚਣ ਤੇ ਉਹਨਾਂ ਦਾ ਨਿੱਘਾ ਸਵਾਗਤ ਕੀਤਾ ਗਿਆ। ਔਰ ਅੱਜ ਉਹਨਾਂ ਦੇ ਨਾਲ ਅੱਜ ਜਿਹੜਾ ਸੀਗਾ ਪਾਰਕ ਦਾ ਉਦਘਾਟਨ ਵੀ ਜਿਹੜਾ ਹੈਗਾ, ਜਿੱਥੇ ਬਾਬਾ ਸਾਹਿਬ ਅੰਬੇਦਕਰ ਜੀ ਦੇ ਸਟੈਚੂ ਦਾ ਉਦਘਾਟਨ ਕੀਤਾ ਗਿਆ। ਸੋ ਸਾਰੀਆਂ ਸਮੂਹ ਸੰਗਤਾਂ ਨੂੰ ਅਖਿਲ ਭਾਰਤੀ ਰਵਿਦਾਸੀਆ ਧਰਮ ਸੰਗਠਨ ਵੱਲੋਂ ਸਮੂਹ ਸੰਗਤ ਨੂੰ ਬਹੁਤ ਬਹੁਤ ਮੁਬਾਰਕਾਂ। ਸੰਮੇਲਨ ਦੇ ਵਿੱਚ ਸਾਡੇ ਡੇਰਾ ਸੱਚਖੰਡ ਬੱਲਾਂ ਤੋਂ ਸਾਡੇ ਮਹਾਨ ਰਹਿਬਰ ਸੰਤ ਨਿਰੰਜਨ ਦਾਸ ਜੀ ਮਹਾਰਾਜ, ਉਹਨਾਂ ਦੇ ਨਾਲ ਸੰਤ ਲੇਖਰਾਜ ਜੀ ਆ, ਮਨਦੀਪ ਦਾਸ ਜੀ ਆ, ਔਰ ਇਹ ਸਾਰੇ ਜਿਹੜੇ ਮਹਾਂਪੁਰਸ਼ ਅੱਜ ਇੱਥੇ ਪਹੁੰਚੇ ਆ। ਔਰ ਪਹਿਲਾਂ ਉਹਨਾਂ ਨੇ ਸੋਹਣ ਲਾਲ ਫੌਜੀ ਜੀ ਦੇ ਘਰ ਜਾਣਾ ਆ, ਉਸ ਤੋਂ ਬਾਅਦ ਉਹਨਾਂ ਨੇ ਇੱਥੇ ਸੰਤ ਸੰਮੇਲਨ ਦੇ ਵਿੱਚ ਪਹੁੰਚਣਾ। ਸਾਰੇ ਸਾਥੀਆਂ ਨੂੰ ਜੈ ਗੁਰਦੇਵ, ਧੰਨ ਗੁਰਦੇਵ।
ਧੰਨ ਗੁਰਦੇਵ। ਸਾਰੀਆਂ ਸੰਗਤਾਂ ਨੂੰ ਲੱਖ ਲੱਖ ਮੁਬਾਰਕਬਾਦ ਅੱਜ ਦੇ ਸੰਤ ਸੰਮੇਲਨ ਦੀ ਚੌਹਾਲ ਵਿਖੇ। ਅੱਜ ਡੇਰਾ ਸੱਚਖੰਡ ਗੱਦੀ ਨਸ਼ੀਨ ਮਹਾਰਾਜ ਪੁਰਸ਼ ਸੰਤ ਨਿਰੰਜਨ ਦਾਸ ਜੀ, ਜਿਨ੍ਹਾਂ ਨੇ ਅੱਜ ਚੋਹਾਲ ਪਾਰਕ ਦੇ ਵਿੱਚ ਬਾਬਾ ਸਾਹਿਬ ਅੰਬੇਦਕਰ ਦੇ ਸਟੈਚੂ ਜੀ ਦਾ ਉਦਘਾਟਨ ਕੀਤਾ ਤੇ ਹੁਣ ਚੋਹਾਲ ਦੇ ਵਿਖੇ ਸੰਤ ਸੰਮੇਲਨ ਜਿਹੜਾ ਕੀਤਾ ਜਾ ਰਿਹਾ ਹੈ, ਉਹਦੇ ਸੰਬੰਧ ਦੇ ਵਿੱਚ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ, ਹੁਸ਼ਿਆਰਪੁਰ ਵਾਸੀਆਂ ਨੂੰ ਲੱਖ ਲੱਖ ਮੁਬਾਰਕਬਾਦ ਦਿੰਦਾ ਹਾਂ। ਜੈ ਗੁਰਦੇਵ, ਧੰਨ ਗੁਰਦੇਵ।
ਯੁੱਗ ਵਿੱਚ ਪਰਿਵਰਤਨ।
ਹਾਂਜੀ, ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ। ਦਾਸ ਬਲਰਾਜ ਸਿੱਧੂ, ਨੈਸ਼ਨਲ ਪ੍ਰਚਾਰਕ, ਅਖਿਲ ਭਾਰਤੀ ਰਵਿਦਾਸੀਆ ਧਰਮ ਸੰਗਠਨ। ਅੱਜ ਸਾਡੇ ਚੋਹਾਲ ਵਿਖੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦਾ ਜੋ ਸਟੈਚੂ ਦਾ ਨਿਰਮਾਣ ਕੀਤਾ, ਉਹ ਸਾਡੇ ਤਕਰੀਬਨ ਕੋਈ 20-25 ਸਾਲ ਤੋਂ ਮਨ ਦੇ ਵਿੱਚ ਸੁਪਨਾ ਸੀਗਾ, ਜੋ ਅੱਜ ਪੂਰਾ ਹੋਇਆ।
ਕੋਈ ਅੰਤਰ ਨਹੀਂ, ਕੋਈ
ਤੇ ਅਸੀਂ 2014 ਤੋਂ ਮਹਾਰਾਜ ਜੀ ਅੱਗੇ, 2011 ਤੋਂ ਮਹਾਰਾਜ ਜੀ ਅੱਗੇ ਬੇਨਤੀ ਕਰ ਰਹੇ ਸੀ, ਲੇਕਿਨ 11 ਤੋਂ ਬਾਅਦ ਅੱਜ ਤਕਰੀਬਨ ਇੱਕ ਕਿਸਮ ਦਾ 14-15 ਸਾਲ ਬਾਅਦ ਇੱਕ ਕਹਿੰਦੇ ਹੁੰਦੇ ਬਨਵਾਸ ਸਾਡੇ ਇਲਾਕੇ ਦਾ ਜਿਹੜਾ ਸੀਗਾ ਉਹ ਕੱਟ ਗਿਆ ਤੇ ਮਹਾਰਾਜ ਜੀ ਆਏ ਤੇ ਸਟੈਚੂ ਦਾ ਉਦਘਾਟਨ ਹੋਇਆ। ਤੇ ਸਾਡੇ ਜੋ ਇੱਥੇ ਸਾਡੇ ਜਸਵੰਤ ਸਿੰਘ ਜੀ ਸਰਪੰਚ, ਉਹਨਾਂ ਨੇ ਇਹ ਸਟੈਚੂ ਦੇ ਲਈ ਕਿਹਾ ਵੀ ਬਾਬਾ ਸਾਹਿਬ ਦਾ ਮੈਂ ਸਟੈਚੂ ਜਿਹੜਾ ਦਾਨ ਕਰੂੰਗਾ। ਸਾਡੇ ਸਾਰੇ ਇਲਾਕੇ ਦੇ ਲੋਕਾਂ ਦੇ ਅੰਦਰ ਬਹੁਤ ਹੌਸਲਾ ਹੋਇਆ ਤੇ ਸਾਰਿਆਂ ਨੇ ਆਪਣਾ ਆਪਣਾ ਸਹਿਯੋਗ ਕਰਕੇ ਇਹ ਸਟੈਚੂ ਜਿਹੜਾ ਅੱਜ ਤਿਆਰ ਲਾ ਦਿੱਤਾ। ਸੰਤ ਨਿਰੰਜਨ ਦਾਸ ਮਹਾਰਾਜ ਜੀ ਅੱਜ ਉਹ ਸਟੈਚੂ ਦਾ ਉਦਘਾਟਨ ਕਰਕੇ ਤੇ ਹੁਣ ਕੀਰਤਨ ਦਰਬਾਰ ਵਿੱਚ ਆਏ ਆ, ਸੰਗਤ ਨੂੰ ਦਰਸ਼ਨ ਦੇ ਰਹੇ ਆ, ਉਹ ਕੀਰਤਨ ਚੱਲ ਰਿਹਾ। ਮੈਂ ਸੰਤ ਨਿਰੰਜਨ ਦਾਸ ਜੀ ਮਹਾਰਾਜ ਜੀ ਦਾ ਬਹੁਤ ਬਹੁਤ ਧੰਨਵਾਦੀ ਆ ਤੇ ਦੁਆ ਕਰਦਾ ਕਿ ਮਹਾਂਪੁਰਸ਼ਾਂ ਦਾ ਆਸ਼ੀਰਵਾਦ ਸਾਡੇ ਏਰੀਏ ਦੇ ਉੱਤੇ ਪੂਰਾ ਆਸ਼ੀਰਵਾਦ ਬਣਿਆ ਰਵੇ, ਏਕਤਾ, ਅਖੰਡਤਾ, ਭਾਈਚਾਰਾ ਤੇ ਨਸ਼ਿਆਂ ਤੋਂ ਰਹਿਤ ਸਾਡਾ ਏਰੀਆ ਰਵੇ, ਇੰਨੀ ਬੇਨਤੀ ਕਰਦਾ ਹਾਂ। ਜੈ ਗੁਰਦੇਵ, ਧੰਨ ਗੁਰਦੇਵ।
ਜੈ ਭੀਮ, ਜੈ ਭਾਰਤ। ਅੱਜ ਬੜਾ ਖੁਸ਼ੀਆਂ ਤੇ ਭਾਗਾਂ ਵਾਲਾ ਦਿਨ ਹੈ, ਕਿਉਂਕਿ ਸਾਡੇ ਰਹਿਬਰ ਸੰਤ ਨਿਰੰਜਨ ਦਾਸ ਜੀ ਮਹਾਰਾਜ ਅੱਜ ਹੁਸ਼ਿਆਰਪੁਰ ਦੇ ਪਿੰਡ ਚੋਹਾਲ ਵਿਖੇ ਚਰਨ ਪਾਏ ਨੇ। ਤੇ ਮੈਂ ਸਾਰੇ ਇਲਾਕਾ ਨਿਵਾਸੀਆਂ ਨੂੰ ਵੀ ਵਧਾਈ ਦਿੰਦਾ ਤੇ ਉਹਨਾਂ ਨੂੰ ਸਾਰਿਆਂ ਨੂੰ ਬੇਨਤੀ ਕਰੂੰਗਾ ਕਿ ਮਹਾਰਾਜ ਦੇ ਦੱਸਿਆ ਤੇ ਸਿੱਖਿਆ ਤੇ ਉਹਨਾਂ ਦੇ ਚਰਨਾਂ ਤੇ ਅਸੀਂ ਚੱਲੀਏ, ਉਹਨਾਂ ਦੇ ਆਪਾਂ ਸਿੱਖਿਆ ਦੇ ਅਨੁਸਾਰ ਉਹਨਾਂ ਆਪਣੇ ਜੀਵਨ 'ਚ ਧਾਰਨ ਕਰੀਏ। ਇਸ ਤੋਂ ਇਲਾਵਾ ਅੱਜ ਮਹਾਰਾਜ ਨੇ ਇੱਥੇ ਇਸ ਵਿਸ਼ਾਲ ਸੰਮੇਲਨ ਤੇ ਜੋ ਆਏ ਨੇ, ਇਸ ਤੋਂ ਇਲਾਵਾ ਅੱਜ ਬਾਬਾ ਸਾਹਿਬ ਦੀ ਅੰਬੇਦਕਰ ਦੀ ਪਿੰਡ ਚੋਹਾਲ ਵਿਖੇ ਅੱਜ ਪ੍ਰਤਿਮਾ ਦਾ ਵੀ ਅਨਾਵਰਨ ਕੀਤਾ ਮਹਾਰਾਜ ਨੇ ਆ ਕੇ। ਸੋ ਮੈਂ ਸਾਰੇ ਇਲਾਕਾ ਵਾਸੀਆਂ ਨੂੰ ਵਧਾਈ ਦਿੰਦਾ ਤੇ ਜਿਨ੍ਹਾਂ ਨੇ ਪ੍ਰਬੰਧ ਕੀਤਾ ਸਾਰਿਆਂ ਨੂੰ, ਉਹਨਾਂ ਸਾਰਿਆਂ ਦਾ ਵੀ ਬਹੁਤ ਬਹੁਤ ਮੈਂ ਧੰਨਵਾਦ ਕਰਦਾ ਤੇ ਸੰਤ ਸੰਮੇਲਨ ਦੀ ਇੱਕ ਵਾਰ ਫੇਰ ਸਾਰਿਆਂ ਨੂੰ ਬਹੁਤ ਬਹੁਤ ਵਧਾਈ। ਜੈ ਭੀਮ, ਜੈ ਭਾਰਤ।